ਨਾਮ ਜਪੋ ਤੇ ਜਨਮ ਸਵਾਰੋ, ਬਾਣੀ ਦੇ ਨਾਲ ਪਿਆਰ ਕਰੋ। ਨਾਮ ਜਪੋ
ਤੇ ਜਨਮ ਸਵਾਰੋ, ਬਾਣੀ ਦੇ ਨਾਲ ਪਿਆਰ ਕਰੋ।
ਨਾਮ ਜਪੋ। ਮਨ ਨੂੰ ਕਹਿਣਾ ਕਿ ਮੇਰੇ ਮਨ, ਜਿਸ ਨੂੰ ਕੋਈ ਜਾਣਦਾ ਵੀ ਨਹੀਂ, ਫਿਰ ਕਿਵੇਂ ਉਹਦੀ ਜਗਤ ਦੇ ਵਿੱਚ ਜੈ ਜੈਕਾਰ। ਰਾਗੀ ਸੁਰਜਨ ਸਿੰਘ ਦਾ ਨਾਮ ਸੁਣਿਆ ਹੋਵੇਗਾ ਤੁਸੀਂ। ਇੱਕ ਵੇਲਾ ਰਾਗੀ ਸੁਰਜਨ ਸਿੰਘ ਤੇ ਸਾਧ ਸੰਗਤ ਇਹੋ ਜਿਹਾ ਸੀ ਕਿ ਕੋਈ ਵੀ ਕੀਰਤਨ ਪਸੰਦ ਨਹੀਂ ਸੀ ਕਰਦਾ। ਜਦੋਂ ਮਹਾਂਪੁਰਸ਼ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਸਾਹਮਣੇ ਬੈਠ ਕੇ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ, ਬੜਾ ਰਸ ਵੱਜਾ ਤੇ ਬਾਬਾ ਜੀ ਨੇ ਜਦੋਂ ਨੇਤਰ ਖੋਲੇ ਤੇ ਬਾਬਾ ਜੀ ਦਾ ਧਿਆਨ ਰਾਗੀ ਸੁਰਜਨ ਸਿੰਘ ਜੀ ਦੇ ਕੁਰਤੇ ਵੱਲ ਚਲਿਆ ਗਿਆ ਤੇ ਕੁਰਤੇ ਨੂੰ ਲੱਗਾ ਸੀ ਗੰਢ। ਮਹਾਂਪੁਰਖ ਕਹਿਣ ਲੱਗੇ, ਸੁਰਜਨ ਸਿਆਂ, ਆ ਕੁਰਤੇ ਨੂੰ ਗੰਢਾ ਲੱਗਾ ਹੈ, ਗੁਰੂ ਕੇ ਕੀਰਤਨੀਆਂ ਨੂੰ ਇਹੋ ਜਿਹੇ ਕੱਪੜੇ ਸ਼ੋਭਾ ਨਹੀਂ ਦਿੰਦੇ। ਕਹਿਣ ਲੱਗਾ, ਮਹਾਂਪੁਰਖੋ, ਮੇਰੇ ਕੋਲ ਪ੍ਰੋਗਰਾਮ ਬੜੇ ਘੱਟ ਆਉਂਦੇ ਨੇ, ਲੋਕ ਮੇਰਾ ਕੀਰਤਨ ਨਹੀਂ ਸੁਣਦੇ, ਮਸਾਂ ਆਈ ਚਲਾਈ ਚਲਦੀ ਹੈ। ਜਦੋਂ ਮਹਾਂਪੁਰਖਾਂ ਨੇ ਇਹ ਗੱਲ ਸੁਣੀ ਕਿ ਬਈ ਜ਼ੁਬਾਨ 'ਚ ਇੰਨਾ ਰਸ ਹੈ, ਲੋਕ ਕੀਰਤਨ ਨਹੀਂ ਸੁਣਦੇ, ਤੇ 2 ਮਿੰਟ ਦੇ ਲਈ ਨੇਤਰ ਬੰਦ ਹੋ ਗਏ। ਨੇਤਰ ਖੋਲ ਕੇ ਆਖਣ ਲੱਗੇ, ਧੰਨ ਬਾਬਾ ਈਸ਼ਰ ਸਿੰਘ ਜੀ। ਕਹਿਣ ਲੱਗੇ, ਉਹ ਸੁਰਜਨ ਸਿਆਂ, ਆ ਗਈ ਸਮਝ, ਆ ਗਈ ਸਮਝ। ਮਹਾਂਪੁਰਖੋ, ਕੀ ਸਮਝ ਆਈ? ਤੇ ਮਹਾਂਪੁਰਖ ਕਹਿਣ ਲੱਗੇ, ਸੁਰਜਨ ਸਿਆਂ, ਆ ਗਈ ਸਮਝ, ਜਿਸ ਦੁਕਾਨ ਤੇ ਸੌਦਾ ਨਾ ਹੋਵੇ, ਦੱਸ ਉਸ ਦੁਕਾਨ ਤੇ ਕਦੀ ਗਾਹਕ ਚੜੇ? ਮਹਾਂਪੁਰਖੋ ਸਮਝਿਆ ਨਹੀਂ। ਮਹਾਂਪੁਰਖ ਕਹਿਣ ਲੱਗੇ, ਬਈ ਤੇਰੀ ਸਰੀਰ ਰੂਪੀ ਦੁਕਾਨ ਜੋ ਹੈ ਉਹ ਪੁੰਨਾਂ ਰੂਪੀ ਸੌਦੇ ਤੋਂ ਖਾਲੀ ਹੈ, ਪੁੰਨਾਂ ਤੋਂ ਬਿਨਾਂ ਕੋਈ ਕੀਰਤਨ ਨਹੀਂ ਸੁਣਦਾ। ਮਹਾਂਪੁਰਖੋ, ਜੇ ਰੋਗ ਲੱਭ ਲਿਆ ਜੇ ਤੇ ਦਵਾਈ ਵੀ। ਮਹਾਂਪੁਰਖ ਕਹਿਣ ਲੱਗੇ, ਖਾ ਲਏਗਾ ਜੀ, ਆਪ ਹੱਥ ਰੱਖੋ। ਤੇ ਫਿਰ ਦਵਾਈ ਕੀ ਦਿੱਤੀ? ਕਹਿਣ ਲੱਗੇ, 108 ਮਣਕਿਆਂ ਵਾਲੀ ਮਾਲਾ ਲੈ ਲੈ, ਇੱਕ ਮਣਕੇ ਤੇ ਪਹਿਲੀ ਪੌੜੀ ਪੜਨੀ ਨਾਨਕ ਹੋਸੀ ਵੀ ਸੱਚ ਤੱਕ, ਤੇ ਨਾਲ ਇਹ ਪੂਰਾ ਸ਼ਬਦ ਪੜਨਾ ਹੈ, ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਬਿਦਾਰਿਓ। ਜਿਹਦੀਆਂ ਅਖੀਰਲੀਆਂ ਪੰਕਤੀਆਂ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮਹਾਂਪੁਰਖ ਕਹਿਣ ਲੱਗੇ, 108 ਮਣਕਿਆਂ ਵਾਲੀ ਲੈ ਲਓ ਮਾਲਾ, ਇੱਕ ਮਣਕੇ ਤੇ ਨਾਨਕ ਹੋਸੀ ਵੀ ਸੱਚ ਤੱਕ ਪਹਿਲੀ ਪੌੜੀ ਤੇ ਨਾਲ ਪੂਰਾ ਇਹ ਸ਼ਬਦ, ਤੇ ਇਸ ਢੰਗ ਦੇ ਨਾਲ 3 ਮਹੀਨਿਆਂ ਦੇ ਅੰਦਰ 108 ਮਣਕਿਆਂ ਵਾਲੀਆਂ 1.25 ਲੱਖ ਮਾਲਾ ਕਰ ਲੈ। ਆਖੋ ਸਤਨਾਮ, ਜੋ ਮੰਗਦਾ ਮਿਲ ਜਾਵੇਗਾ ਜੀ। ਸਤ ਬਚਨ।
ਰਾਗੀ ਸੁਰਜਨ ਸਿੰਘ ਨੇ ਮਹਾਂਪੁਰਖਾਂ ਦਾ ਬਚਨ ਸੰਭਾਲ ਲਿਆ, ਘਰ ਆਇਆ, ਘਰ ਵਾਲੀ ਨੂੰ ਕਹਿ ਦਿੱਤਾ ਬਈ ਮੈਨੂੰ ਬਹੁਤਾ ਬੁਲਾਉਣਾ ਨਹੀਂ, ਲੋੜ ਅਨੁਸਾਰ ਪ੍ਰਸ਼ਾਦਾ। ਤੇ ਹੁਣ ਉਹ ਹੀ ਸ਼ਬਦ ਦੀ ਕਮਾਈ ਤੇ ਇਤਿਹਾਸ ਲਿਖਦਾ ਹੈ, 2.5-3 ਮਹੀਨਿਆਂ 'ਚ ਇਹ ਮਾਲਾ ਕਰ ਲਈਆਂ ਪੂਰੀਆਂ। ਤੇ ਜਦੋਂ ਦੇਖੋ ਗੁਰਬਾਣੀ ਦੇ ਦੁਆਰਾ ਬੈਟਰੀ ਚਾਰਜ ਕਰਕੇ, ਨਾਮ ਦੇ ਦੁਆਰਾ ਬੈਟਰੀ ਚਾਰਜ ਕਰਕੇ ਕੀਰਤਨ ਕਰਨ ਦੇ ਲਈ ਨਿਕਲੇ ਨੇ। ਪਹਿਲੇ ਕੋਈ ਕੀਰਤਨ ਨਹੀਂ ਸੁਣਦਾ, ਤੇ ਹੁਣ ਇਤਿਹਾਸ ਲਿਖਦਾ ਜਦੋਂ ਕਿਸੇ ਘਰ ਦੇ ਦੂਜੀ ਮੰਜ਼ਲ ਤੇ ਕੀਰਤਨ ਕਰ ਰਹੇ ਸਨ ਤੇ ਜਦੋਂ ਕੀਰਤਨ ਕਰਕੇ ਥੱਲੇ ਉਤਰੇ, ਇੱਕ ਪ੍ਰੇਮੀ ਮਿਲਿਆ ਤੇ ਪ੍ਰੇਮੀ ਨੇ ਕੀ ਆਖਿਆ ਮੁਖੋਂ, ਕਾਰ ਦੀ ਚਾਬੀ ਰਾਗੀ ਸੁਰਜਨ ਸਿੰਘ ਦੇ ਹੱਥ ਵਿੱਚ ਫੜਾ ਕੇ ਕਹਿਣ ਲੱਗਾ, ਗੁਰੂ ਕੇ ਕੀਰਤਨੀਓ, ਅੱਜ ਤੋਂ ਬਾਅਦ ਤੁਸੀਂ ਆਪਣੇ ਸਾਜ਼ ਰਿਕਸ਼ਿਆਂ ਤੇ ਨਹੀਂ ਲੈ ਕੇ ਜਾਣੇ, ਇਹ ਤੁਹਾਡੇ ਕੀਰਤਨ ਦੀ ਪ੍ਰੇਮ ਭੇਟਾ ਹੈ ਮੇਰੇ ਵੱਲੋਂ ਕਾਰ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਕਾਰ। ਤੇ ਅੱਗੋਂ ਰਾਗੀ ਸੁਰਜਨ ਸਿੰਘ ਕਹਿਣ ਲੱਗੇ, ਬਈ ਕਾਰ ਤੇ ਇੱਕ ਚਿੱਟਾ ਹਾਥੀ ਹੈ, ਇਹਦਾ ਪੈਟਰੋਲ ਦਾ ਖਰਚਾ, ਡਰਾਈਵਰ ਦਾ ਖਰਚਾ ਕੌਣ? ਇੰਨਾ ਕੀਲਿਆ ਗਿਆ ਸੀ ਕੀਰਤਨ ਤੋਂ, ਇੰਨਾ ਪ੍ਰਭਾਵਿਤ ਹੋਇਆ ਸੀ, ਕਹਿਣ ਲੱਗਾ ਕਿ ਡਰਾਈਵਰ ਕਾਰ ਦੇ ਵਿੱਚ ਬੈਠਾ ਹੈ, ਉਹਨੂੰ ਹਰ ਮਹੀਨੇ ਤਨਖਾਹ ਆਪਣੇ ਕੋਲੋਂ ਮੈਂ ਦਿਆ ਕਰਾਂਗਾ ਤੇ ਫਲਾਣੇ ਪੈਟਰੋਲ ਪੰਪ ਵਾਲੇ ਨਾਲ ਮੈਂ ਗੱਲ ਕਰ ਲਈ, ਜਦੋਂ ਜਿੰਨਾ ਦਿਲ ਕਰੇ ਓਨਾ ਪੈਟਰੋਲ ਪਵਾ ਲਿਆ ਕਰੋ, ਹਰ ਮਹੀਨੇ ਬਾਅਦ ਉਹਦੇ ਨਾਲ ਹਿਸਾਬ ਮੈਂ ਕਰਾਂਗਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹਦੇ ਨਾਲ ਹਿਸਾਬ ਮੈਂ ਕਰਾਂਗਾ। ਦਾਸ ਨੂੰ ਤੇ ਉਹ ਵੇਲਾ ਚੇਤੇ ਆਉਂਦਾ, ਦੇਖੋ ਪਹਿਲੇ ਕੋਈ ਕੀਰਤਨ ਸੁਣ ਕੇ ਰਾਜੀ ਨਹੀਂ, ਤੇ ਹੁਣ ਜਦੋਂ ਨਾਮ ਜਪਿਆ ਤੇ ਫਿਰ ਲੋਕ ਕਾਰਾਂ ਵੀ ਭੇਟ ਕਰਦੇ ਨੇ। ਤੇ ਇੱਥੋਂ ਤੱਕ ਵੀ ਲਿਖੀ ਇਹ ਗੱਲ ਸਾਧ ਸੰਗਤ ਕੀ ਸੰਗਤ ਆਪ ਰੇਡੀਓ ਤੇ ਚਿੱਠੀਆਂ ਭੇਜਿਆ ਕਰਦੀ ਸੀ ਕਿ ਅੱਜ ਦਾ ਆਸਾ ਜੀ ਦੀ ਵਾਰ ਦਾ ਕੀਰਤਨ ਰੇਡੀਓ ਤੋਂ ਰਾਗੀ ਸੁਰਜਨ ਸਿੰਘ ਦਾ ਹੀ ਲਾਇਆ ਜਾਵੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੰਨੀ ਨਾਮ ਦੀ ਬਰਕਤ ਜਿਹਨੂੰ ਕੋਈ ਪਹਿਲੇ ਜਾਣਦਾ ਵੀ ਨਹੀਂ, ਤੇ ਦੇਖੋ ਫਿਰ ਜਦੋਂ ਨਾਮ ਦਾ ਧਨ ਪੱਲੇ ਤੇ ਫਿਰ ਕਿਵੇਂ ਸੰਗਤ ਹੱਥਾਂ ਤੇ ਚੁੱਕਦੀ ਹੈ। ਕਹੋ ਆਪਣੇ ਮਨ ਨੂੰ, ਹੇ ਮੇਰੇ ਮਨ, ਫਿਰ ਤੂੰ ਕਿਉਂ ਪਿੱਛੇ ਹਟਦਾ ਹੈ, ਤੂੰ ਵੀ ਕਰ ਨਾਮ ਦੀ ਕਮਾਈ। ਆਓ ਕਹੋ ਮਨ ਨੂੰ, ਕੋਈ ਵੀ ਰਸਨਾ ਖਾਲੀ ਨਾ ਰਹੇ। ਨਾਮ ਜਪੋ ਤੇ ਜਨਮ ਸਵਾਰੋ, ਬਾਣੀ ਦੇ ਨਾਲ ਪਿਆਰ ਕਰੋ।